ਪੰਜਾਬ ਵਿੱਚ ਹੁਣ ਕ੍ਰਿਮੀਨਲ ਨਹੀਂ ਬਚਣਗੇ, ਕਿਉਂਕਿ ਪੰਜਾਬ ਪੁਲਿਸ ਹੋਣ ਜਾ ਰਹੀ ਹੈ ਹਾਈਟੈਕ। ਮੁੱਖ ਮੰਤਰੀ ਪੰਜਾਬ ਵੱਲੋਂ ਹੁਣ ਪੰਜਾਬ ਪੁਲਿਸ ਨੂੰ ਹਾਈਟੈਕ ਅਤੇ ਹਾਈ ਪਾਵਰ ਦੀਆਂ ਗੱਡੀਆਂ ਦਿੱਤੀਆਂ ਜਾ ਰਹੀਆਂ। ਐਸਐਸਐਫ ਤੋਂ ਬਾਅਦ ਹੁਣ ਪੰਜਾਬ ਪੁਲਿਸ ਨੂੰ ਵੀ ਨਵੀਂ ਤਕਨੀਕ ਵਾਲੀਆਂ ਗੱਡੀਆਂ ਅੱਜ ਮੁੱਖ ਮੰਤਰੀ ਪੰਜਾਬ ਵੱਲੋਂ ਸੌਂਪੀਆਂ ਜਾ ਰਹੀਆਂ। ਤਸਵੀਰਾਂ ਤੁਸੀਂ ਦੇਖ ਰਹੇ ਹੋ ਉਹਨਾਂ ਗੱਡੀਆਂ ਦੀਆਂ, ਜਿਨ੍ਹਾਂ ਦੇ ਵਿੱਚ ਚਾਰ ਸੌ ਗੱਡੀਆਂ ਪੰਜਾਬ ਪੁਲਿਸ ਨੂੰ ਦਿੱਤੀਆਂ ਜਾ ਰਹੀਆਂ। ਚਾਰ ਸੌ ਦਸ ਗੱਡੀਆਂ ਦੇ ਵਿੱਚੋਂ ਦੋ ਸੌ ਚੁਹੱਤਰ ਗੱਡੀਆਂ ਮਹਿੰਦਰਾ ਸਕੋਰਪੀਓ, ਇਕਤਾਲੀ ਗੱਡੀਆਂ ਹਾਈਲੈਂਡਰ ਪੁਲਿਸ ਸਟੇਸ਼ਨਾਂ ਦੇ ਵਾਸਤੇ ਹੋਵੇਗੀਆਂ। ਇਕਹੱਤਰ ਕੀਆ ਗੱਡੀਆਂ ਐਮਰਜੈਂਸੀ ਰਿਸਪੌਂਸ ਟੀਮਾਂ ਨੂੰ ਸੌਂਪੀਆਂ ਜਾਣਗੀਆਂ ਤੇ ਮਹਿਲਾਵਾਂ ਦੀ ਸੁਰੱਖਿਆ ਵਾਸਤੇ ਵੀ ਚੌਵੀ ਟਾਟਾ ਟਿਆਗੋ ਇਲੈਕਟ੍ਰਿਕ ਗੱਡੀਆਂ ਮਹਿਲਾ ਮਿੱਤਰਾਂ ਨੂੰ ਦਿੱਤੀਆਂ ਜਾਣਗੀਆਂ ਤੇ ਹਰ ਪੁਲਿਸ ਸਟੇਸ਼ਨ ਦੇ ਵਿੱਚ ਹੁਣ ਮਹਿਲਾ ਮਿੱਤਰ ਦੀ ਨਿਯੁਕਤੀ ਕੀਤੀ ਜਾ ਰਹੀ ਹੈ ਤਾਂ ਕਿ ਮਹਿਲਾਵਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਪੰਜ ਗੱਡੀਆਂ ਅੰਮ੍ਰਿਤਸਰ ਦੇ ਵਾਸਤੇ ਰੱਖੀਆਂ ਗਈਆਂ। ਇਹ ਪੰਜ ਗੱਡੀਆਂ ਅੰਮ੍ਰਿਤਸਰ ਦੇ ਸ਼੍ਰੀ ਹਰਮੰਦਰ ਸਾਹਿਬ ਦੇ ਨੇੜੇ ਹੈਰੀਟੇਜ ਸਟਰੀਟ ਤੇ ਨਿਯੁਕਤ ਹੋਣਗੀਆਂ ਤਾਂ ਕਿ ਵਾਤਾਵਰਣ ਤੋਂ ਵੀ ਬਚਾਵ ਕੀਤਾ ਜਾ ਸਕੇ ਇਹਨਾਂ ਇਲੈਕਟ੍ਰਿਕ ਗੱਡੀਆਂ ਦੀ ਵਰਤੋਂ ਕਰਕੇ। ਤਾਂ ਪੰਜਾਬ ਪੁਲਿਸ ਨੂੰ ਲਗਾਤਾਰ ਹਾਈਟੈਕ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ। ਤਾਂ ਪਹਿਲਾਂ ਦੇਸ਼ ਦੀ ਪਹਿਲੀ ਐਸਐਸਐਫ ਸੜਕ ਸੁਰੱਖਿਆ ਫੋਰਸ ਪੰਜਾਬ ਵੱਲੋਂ ਬਣਾਈ ਗਈ ਹੈ ਤਾਂ ਕਿ ਸੜਕਾਂ ਦੇ ਉੱਤੇ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਤਾਂ ਹੁਣ ਆਮ ਪੁਲਿਸਿੰਗ ਨੂੰ ਵੀ ਹੋਰ ਹਾਈਟੈਕ ਅਤੇ ਹੋਰ ਮਜ਼ਬੂਤ ਕਰਦੇ ਹੋਏ ਚਾਰ ਸੌ ਦਸ ਨਵੀਆਂ ਗੱਡੀਆਂ ਪੰਜਾਬ ਪੁਲਿਸ ਦੇ ਬੇੜੇ ਦੇ ਵਿੱਚ ਦਿੱਤੀਆਂ ਗਈਆਂ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਹਾਲਾਤ ਦੇ ਵਿੱਚ ਜਾਂ ਅਪਰਾਧ ਦੇ ਵਿੱਚ, ਅਪਰਾਧੀਆਂ ਦੀ ਧਰਪਕੜ ਦੇ ਵਿੱਚ ਇਹਨਾਂ ਗੱਡੀਆਂ ਦੀ ਵਰਤੋਂ ਕਰਕੇ ਜਲਦ ਤੋਂ ਜਲਦ ਕ੍ਰਿਮੀਨਲ ਤੱਕ ਪਹੁੰਚ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾ ਸਕੇ। ਤਾਂ ਪੰਜਾਬ ਪੁਲਿਸ ਹੁਣ ਹੋਣ ਜਾ ਰਹੀ ਹੈ ਹੋਰ ਹਾਈਟੈਕ। ਤਾਂ ਦੇਖੋ ਕਿਸ ਤਰ੍ਹਾਂ ਇਹਨਾਂ ਗੱਡੀਆਂ ਦੇ ਬੇੜੇ ਨੂੰ ਹਰੀ ਝੰਡੀ ਦਿਖਾ ਕੇ ਮੁੱਖ ਮੰਤਰੀ ਪੰਜਾਬ ਪੁਲਿਸ ਨੂੰ ਸੌਂਪਦੇ ਹੋਏ ਨਜ਼ਰ ਆ ਰਹੇ ਨੇ।
ਤੁਹਾਨੂੰ ਇਸ ਗੱਲ ਦੀ ਵਧਾਈ ਵੀ ਦੇਣਾ। ਇਸ ਤਰ੍ਹਾਂ ਦੇ ਫੰਕਸ਼ਨ ਦੇਖੋ, ਆਪਾਂ ਨੇ ਇੱਕ ਡੀਜੀਪੀ ਸਾਹਿਬ ਨਾਲ ਮੈਂ ਗੱਲ ਕੀਤੀ, ਮੁੰਬਈ ਪੁਲਿਸ ਵਾਸਤੇ ਨਾ ਬਾਲੀਵੁੱਡ ਇੱਕ ਸ਼ੋਅ ਕਰਦਾ ਹੈ, ਉਮੰਗ ਹੈ ਉਹਦਾ ਨਾਮ। ਉੱਥੇ ਮੈਂ ਨਹੀਂ ਮੈਂ ਵੀ ਪਰਫਾਰਮ ਕੀਤਾ ਹੋਇਆ ਜਦੋਂ ਕਲਾਕਾਰ ਤੌਰ ਤੇ। ਮੁੰਬਈ ਦੇ ਸ਼ਾਹਰੁਖ ਖਾਨ, ਆਮਿਰ ਖਾਨ, ਸਾਰੇ ਅਮਿਤਾਭ ਬੱਚਨ, ਸਾਰੇ ਆਰਟਿਸਟ ਜਿਹੜੇ ਨੇ ਉਹ ਮੁੰਬਈ ਪੁਲਿਸ ਤੇ ਉਹਨਾਂ ਦੀ ਫੈਮਿਲੀ ਵਾਸਤੇ ਇੱਕ ਫ੍ਰੀ ਸ਼ੋਅ ਕਰਦੇ ਨੇ ਕਿ ਤੁਸੀਂ ਸਾਨੂੰ ਪ੍ਰੋਟੈਕਟ ਕਰਦੇ ਹੋ, ਤੁਸੀਂ ਸ਼ਹਿਰ ਦੇ ਵਿੱਚ ਸਾਨੂੰ ਸੁਰੱਖਿਆ ਦਿੰਦੇ ਹੋ, ਤੁਸੀਂ ਸ਼ਹਿਰ ਨੂੰ ਪ੍ਰੋਟੈਕਟ ਕਰਦੇ ਹੋ। ਮੈਂ ਕਿਹਾ ਵੀ ਇਹ ਕੰਮ ਆਪਾਂ ਇੱਥੇ ਸ਼ੁਰੂ ਕਰੀਏ। ਆਪਣੇ ਫਾਰੂਕੀ ਸਾਹਿਬ ਨੇ ਏਡੀਜੀਪੀ ਪੀਏਪੀ, ਮੈਂ ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਜੀ ਆਰਟਿਸਟਾਂ ਨਾਲ ਮੈਂ ਗੱਲ ਕੀਤੀ, ਆਪਾਂ ਗੁਲਦਸਤਾ ਉਹਦਾ ਨਾਮ, ਤੁਸੀਂ ਆਏ ਹੋਵੋਗੇ ਸ਼ਾਇਦ ਕਈਆਂ ਨੇ ਦੇਖਿਆ ਹੋਊਗਾ, ਗੁਲਦਸਤਾ ਇੱਕ ਪ੍ਰੋਗਰਾਮ ਰੱਖਿਆ ਜਿੱਥੇ ਸਿਰਫ ਤੇ ਸਿਰਫ ਪੁਲਿਸ ਵਾਲੇ ਤੇ ਉਹਨਾਂ ਦੀਆਂ ਫੈਮਲੀਆਂ ਆਉਣਗੀਆਂ।
ਉਸ ਦਿਨ ਡਿਊਟੀ ਨਹੀਂ ਹੋਊਗੀ, ਉਸ ਦਿਨ ਸਿਰਫ ਤੁਸੀਂ ਆਪਣੇ ਬੱਚਿਆਂ ਨਾਲ ਆਓਗੇ, ਪਰਿਵਾਰ ਨਾਲ ਆਓਗੇ। ਵੱਡੇ ਵੱਡੇ ਆਰਟਿਸਟ ਜਿਹੜੇ ਵੀ ਫੇਵਰਟ, ਚਾਹੇ ਬਾਲੀਵੁੱਡ ਦੇ ਨੇ ਚਾਹੇ ਪੰਜਾਬ ਦੇ ਨੇ, ਉਹ ਸਾਰੇ ਤੁਹਾਡੇ ਕੋਲ ਸਾਹਮਣੇ ਪਰਫਾਰਮ ਕਰਿਆ ਕਰਨਗੇ। ਹਰ ਸਾਲ ਹੋਇਆ ਕਰੂਗਾ ਉਹ, ਜਿਸ ਤਰ੍ਹਾਂ ਪਹਿਲਾਂ ਮੁੰਬਈ ਹਰ ਸਾਲ ਹੁੰਦਾ, ਇੱਥੇ ਵੀ ਹਰ ਸਾਲ ਹੋਇਆ ਕਰੂਗਾ। ਕਿਉਂਕਿ ਅਦਰਵਾਈਜ਼ ਮੈਂ ਦੇਖਦਾ ਛੱਬੀ ਜਨਵਰੀ ਨੂੰ ਪੂਰੇ ਦੇਸ਼ 'ਚ ਛੁੱਟੀ, ਤੁਹਾਡੀ ਡਿਊਟੀ ਸਖਤ। ਪੰਦਰਾਂ ਅਗਸਤ ਨੂੰ ਪੂਰੇ ਦੇਸ਼ 'ਚ ਛੁੱਟੀ, ਤੁਹਾਡੀ ਡਿਊਟੀ ਸਖਤ। ਦੀਵਾਲੀ ਵਾਲੇ ਦਿਨ ਸਾਰੇ ਲੋਕ ਦੀਵਾਲੀ ਤੇ, ਤੁਸੀਂ ਡਿਊਟੀ ਤੇ। ਦੁਸਹਿਰੇ ਵਾਲੇ ਦਿਨ ਸਾਰੇ ਦੁਸਹਿਰਾ, ਤੁਸੀਂ ਉੱਥੇ ਰਾਵਣ ਮੂਹਰੇ ਖੜੇ ਖੜੇ ਉਹਨਾਂ ਲੈ ਕੇ ਬੰਦੂਕਾਂ ਵੀ ਇਹਨਾਂ ਕੋਈ ਅੱਗ ਲਾ ਜੇ ਪਹਿਲਾਂ ਹੀ ਕਿਤੇ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਲਈ ਵੀ ਕੋਈ ਦਿਨ ਹੋਵੇ ਯਾਰ, ਤੁਹਾਡਾ ਵੀ ਕੋਈ ਦਿਨ ਹੋਵੇ ਜਿੱਦੇ ਤੁਸੀਂ ਆਪਣੇ ਬੱਚਿਆਂ ਨਾਲ ਜਾਓ, ਜਿੱਦੇ ਕੋਈ ਹੋਰ ਕੋਈ। ਮੈਨੂੰ ਉਹਦਾ ਬਹੁਤ ਵਧੀਆ ਰਿਸਪੌਂਸ ਬਾਅਦ ਚ ਮੇਰੇ ਕੁਝ ਦੋਸਤ ਮਿੱਤਰ ਨੇ, ਉਹਨਾਂ ਦੇ ਫੈਮਲੀਆਂ ਉੱਥੇ ਪੀਏਪੀ ਚ ਨੇ, ਉਹ ਕਹਿੰਦੇ ਜੀ ਇੰਨਾ ਖੁਸ਼ ਹੋਏ ਲੋਕ ਵੀ ਕਹਿੰਦੇ ਵੀ ਸਾਨੂੰ ਵੀ ਕਿਸੇ ਨੇ ਯਾਰ ਬੰਦਾ ਸਮਝਿਆ, ਇਨਸਾਨ ਸਮਝਿਆ। ਮੈਂ ਕਹਿੰਦਾ ਕਿ ਤੁਸੀਂ ਕੰਪਿਊਟਰ ਨਹੀਂ ਹੈਗੇ, ਤੁਸੀਂ ਰੋਬੋਟ ਵੀ ਨਹੀਂ ਹੈਗੇ, ਪਰ ਹਾਂ ਜੇ ਤੁਹਾਨੂੰ ਕੰਪਿਊਟਰ ਤੇ ਰੋਬੋਟ ਦੇ ਦਈਏ ਤੁਸੀਂ ਉਹ ਤੋਂ ਦੁੱਗਣਾ ਤਿੱਗਣਾ ਕੰਮ ਲੈ ਲਓਗੇ। ਇੰਨੀ ਕੁ ਮੈਨੂੰ ਕਾਬਲੀਅਤ ਦਾ ਪਤਾ ਹੈ, ਕਿਉਂਕਿ ਉਹ ਤਾਂ ਮੈਂ ਤਾਂ ਬਹੁਤ ਬਹੁਤ ਜ਼ਿਆਦਾ ਸਟਾਇਰ ਕੀਤਾ ਹੋਇਆ ਪੰਜਾਬ ਪੁਲਿਸ ਤੇ। ਮੈਂ ਤਾਂ ਇਹ ਵੀ ਕਿਹਾ ਸੀ, ਮੈਂ ਕਿਹਾ ਪੰਜਾਬ ਪੁਲਿਸ ਦੁਨੀਆ ਦੀ ਇਕਲੌਤੀ ਪੁਲਿਸ ਹੈ ਜਿਹੜੀ ਨਹਿਰ ਨਹਿਰ 'ਚ ਨਹਾਉਂਦੇ ਬੰਦੇ ਨੂੰ ਵੀ ਕਹਿੰਦੀ ਹੈ, ਉਹ ਭਈਆ ਬਾਹਰ ਨਿਕਲ ਕੇ ਕੱਪੜੇ ਪਾ, ਤੇਰੀ ਤਲਾਸ਼ੀ ਲੈਣੀ ਹੈ। ਕੱਪੜੇ ਤਾਂ ਬਾਹਰ ਹੀ ਪਏ ਨੇ ਨਾ, ਕਹਿੰਦੇ ਤੂੰ ਨਿਕਲ ਕਹਿੰਦੇ। ਸੋ ਆਪਣੇ ਤਾਂ ਅੱਡ ਹੀ ਨੇ ਸੁਭਾਅ। ਸੋ ਜੇ ਆਪਾਂ ਆ ਜਾਈਏ ਆਪਣੀ ਆਈ ਤੇ ਕਿਹਾ ਚੀਜ਼ ਖਤਮ ਕਰਨੀ ਹੈ, ਤਾਂ ਪੰਜਾਬ ਪੁਲਿਸ ਤੋਂ ਵਧੀਆ ਇਸ ਦੇਸ਼ 'ਚ ਕੋਈ ਪੁਲਿਸ ਨਹੀਂ ਹੈਗੀ ਜੇ ਕੋਈ ਅਲਾਮਤ ਖਤਮ ਕਰਾਉਣੀ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। ਮੈਨੂੰ ਉਮੀਦ ਹੈ ਕਿ ਅਗਲੇ ਸਾਲ ਜਦੋਂ ਆਪਾਂ ਤੇ ਇਕੱਠੇ ਕਿਤੇ ਹੋਵਾਂਗੇ ਕਿਸੇ ਵੀ ਜਗ੍ਹਾ ਤੇ, ਉਦੋਂ ਤੱਕ ਆਪਾਂ ਪੰਜਾਬ ਦਾ ਜਿਹੜਾ ਇਹ ਡਰੱਗ ਵਾਲਾ ਕਲੰਕ ਹੈ ਇਹ ਇਹ ਕਾਫੀ ਹੱਦ ਤੱਕ ਪੂੰਝ ਚੁੱਕੇ ਹੋਵਾਂਗੇ ਤੇ ਰੰਗਲੇ ਪੰਜਾਬ ਦੇ ਰੰਗ ਉੱਗੜ ਉੱਗੜਨੇ ਸ਼ੁਰੂ ਹੋ ਜਾਣਗੇ। ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਵਧਾਈ।